Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਪਿੰਡ ਤਤਲਾ ਦੀ ਨਹਿਰ ਤੇ ਹਰ ਸਾਲ ਦੀ ਤਰ੍ਹਾਂ ਪਿੰਡ ਵਾਸੀਆਂ ਵੱਲੋਂ ਕੜੀ ਚੋਲ ਦਾ ਲਗਾਇਆ ਗਿਆ ਲੰਗਰ। ਗੱਲਬਾਤ ਕਰਦਿਆਂ ਲਖਬੀਰ ਸਿੰਘ, ਸੁੱਚਾ ਸਿੰਘ ਨੇ ਕਿਹਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਇਸ ਪਿੰਡ ਦੀ ਨਹਿਰ ਉੱਤੇ ਲੰਗਰ ਲਗਾਏ ਜਾਂਦੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਇੱਥੇ ਇੱਕ ਨਲਕਾ ਹੈ ਜਿਸ ਦਾ ਪਾਣੀ ਪੀਣ ਨਾਲ ਅਨੇਕਾਂ ਰੋਗ ਖਤਮ ਹੁੰਦੇ ਹਨ। ਉਹਨਾਂ ਕਿਹਾ ਕਿ ਨੌਜਵਾਨ ਨਸ਼ਾ ਛੱਡ ਕੇ ਗੁਰੂ ਵਾਲੇ ਬਣਨ ਅਤੇ ਇਸੇ ਤਰ੍ਹਾਂ ਲੰਗਰਾਂ ਵਿੱਚ ਸੇਵਾ ਨਿਭਾਉਂਦੇ ਰਹਿਣ। ਇਸ ਮੌਕੇ ਗੁਰਨਾਮ ਸਿੰਘ, ਮੋਤੀ ਚੰਦ, ਜਸਵੀਰ ਸਿੰਘ, ਹਰਜਿੰਦਰ ਸਿੰਘ, ਜੋਗਨਪ੍ਰੀਤ ਸਿੰਘ, ਸੁੱਚਾ ਸਿੰਘ, ਬਲਰਾਜ ਸਿੰਘ ਪ੍ਰਧਾਨ, ਸਪਨਾ, ਦਮਨਪ੍ਰੀਤ ਕੌਰ ਅਤੇ ਗੁਰਨਿਵਾਜ ਸਿੰਘ ਵੱਲੋਂ ਸੇਵਾ ਨਿਭਾਈ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ ਸਿੰਘ ਜੀ।
ਹਾਂਜੀ, ਲੰਗਰ ਦਾ ਸੰਬੰਧ ਦੱਸੋ।
ਲੰਗਰ ਸੰਬੰਧ ਹੈ ਕਿ ਸ਼ਹੀਦੀ ਦਾ ਚੱਲਣ ਡਿਆ ਆ। ਜੀ। ਉਹਦਾ ਲਾਈਦਾ, ਹਰ ਸਾਲ ਤੱਕ ਲਾਈਦਾ। ਜੀ। ਤੇ ਮਹਾਰਾਜ ਲੰਗਰ ਰਵੇ ਤੇ ਖੁਸ਼ੀਆਂ ਪਾਰ ਕਰਦਾ ਰਵੇ। ਤੇ ਪਾਣੀ ਸਾਰੀ ਸੰਗਤ ਖੜਦੀ ਆ, ਬੁੱਢਾ ਕੋਟ, ਕਾਦੀਆਂ ਸ਼ਹਿਰ ਜੋ ਵੀ ਆ, ਤੇ ਪਾਣੀ ਪਵਿੱਤਰ ਵਾ। ਜੇ ਪੱਥਰੀ ਪੁੱਥਰੀ ਮਾੜੀ ਮੋਟੀ ਹੁੰਦੀ ਆ, ਉਹ ਨਿਕਲ ਜਾਂਦੀ ਆ। ਇਸ ਲਈ ਨਲਕੇ ਮਹਾਰਾਜ ਸੁੱਖ ਰੱਖੇ ਤੇ ਚੱਲਦੇ ਰਹਿਣ।
ਕਿਹੜੇ ਪਿੰਡ ਵਿੱਚ?
ਤਤਲੇ ਪਿੰਡ। ਹਾਂਜੀ, ਚੱਲਦੇ ਰਹਿਣ ਤੇ ਸਦਾ ਚੱਲਦੇ ਰਹਿਣ। ਇਹ ਨਸ਼ਾ ਛੱਡ ਦਿਓ, ਨਹੀਂ ਤੇ ਆਪਾਂ ਲੈ ਜਾਓਗੇ, ਮਾਂ ਬਾਪ ਰੋਂਦਾ ਰਹੂਗਾ। ਚੰਗਾ ਲੱਗਦਾ ਬੰਦਾ? ਮਾਂ ਪਿਓ ਕਿੱਦਾਂ ਪੈਦਾ ਕੀਤਾ, ਕਿੱਦਾਂ ਨਹੀਂ ਕੀਤਾ, ਇਹ ਤਾਂ ਰੱਬ ਨੂੰ ਪਤਾ, ਤੇ ਜਾਨ ਪਤਾ ਜਿਹਨੇ ਦੁੱਧ ਪਿਆ ਲਿਆ, 9 ਮਹੀਨੇ ਢਿੱਡ ਰੱਖਿਆ। ਉਹਨੂੰ 100, ਕੋਈ 50, ਕੋਈ 200, ਜਿੱਦਾਂ ਵੀ ਦੇ ਗਿਆ, ਉਸ ਹਿਸਾਬ ਨਾਲ ਇਕੱਠੇ ਕਰਕੇ ਸੰਗਤ ਦੇ ਹਿਸਾਬ ਨਾਲ ਸੌਦਾ ਪਤਾ ਲਾਈਦਾ।
ਪਿੰਡ ਦੇ ਸਹਿਯੋਗ ਨਾਲ।
ਜੀ।
ਨਾਂ ਸੁੱਚਾ ਸਿੰਘ।
ਇਹ ਲੰਗਰ ਦੇ ਸੰਬੰਧ ਵਿੱਚ ਦੱਸੋ।
ਲੰਗਰ ਸੰਬੰਧ ਮੁੰਡੇ ਲਾਉਣ ਡਏ ਆ, ਮੈਂ ਬਹਿਣ ਵਾਲਾ ਹੀ ਆ। ਜੀ। ਹਾਂ। ਮੈਂ ਨਹੀਂ ਕਾਹੇ ਜੋਗਾ ਵੀ। ਤੇ ਮੁੰਡੇ ਸ਼ਹੀਦੀ ਦਿਹਾੜੇ ਚੱਲਣ ਡਏ ਆ ਤੇ ਉਹ ਸੰਬੰਧ ਚ ਲਾਈ ਜਾਂਦੇ ਆ, ਭਲਾ ਹੋਵੇ ਇਹਨਾਂ ਦਾ। ਅੱਜ ਦੇ ਨਾ ਇਹਨਾਂ ਦਾ ਭਲਾ ਹੋਵੇ।
ਜਿਹੜੇ ਨੌਜਵਾਨ ਨਸ਼ਿਆਂ ਤੇ ਜਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹ ਤੇ ਮੈਂ ਨਾ ਵੀ ਸਾਰੇ ਮਰ ਜਾਣੇ ਚਾਹੀਦੇ ਇੱਕੋ ਦਿਨ, ਇੱਕੋ ਦਿਨ ਹੀ ਮਰ ਜਾਣੇ ਚਾਹੀਦੇ ਸਾਰੇ। ਇੱਥੇ ਜੇ ਪੁਲਿਸ ਵੱਜੇ ਰਾਤੀ, ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਨਾ ਇਹਨਾਂ ਨੂੰ ਗੱਡੀ ਗਾਂਹ ਧੱਕੋ, ਆ ਗੁਬਰਾ ਨਾ ਖਿੱਚੋ ਇਹਨਾਂ ਦੀ। ਪਰ ਨਹੀਂ ਚਲੇ, ਇਹਨਾਂ ਖਿੱਚਤੀ।
ਬੰਦ ਹੋਣੇ ਚਾਹੀਦੇ ਨਸ਼ੇ, ਨਾ?
ਬੰਦ ਹੋਣੇ ਚਾਹੀਦੇ ਨਸ਼ੇ ਨੇ ਤੇ ਪੁਲਿਸ ਨੇ ਪੰਜਾਬ ਦਾ ਛੱਡਿਆ ਨਹੀਂ ਕੱਖ ਵੀ ਨਸ਼ੇ ਨੇ। ਤੇ ਵੇਖੋ, ਇਹ ਖਾਈ ਚਲੇ ਨੇ ਤੇ ਸਾਰੇ ਹੀ।
ਕੀ ਛੱਡ ਕੇ ਨਸ਼ੇ ਗੁਰੂ ਵੱਲ ਬਣਨੇ ਚਾਹੀਦੇ ਆ?
ਬਣਨੇ ਚਾਹੀਦੇ, ਬਣਨੇ ਨਹੀਂ ਇਹ। ਸਰਕਾਰ ਨੇ ਪਹਿਲਾਂ ਹੀ ਛੱਡਿਆ ਹੋਇਆ, ਰੋਂਦੀ ਹੈ ਸਰਕਾਰ। ਹੁਣ ਰੋਂਦੀ ਹੈ ਸਰਕਾਰ ਨਾ।